ਡਾਕਟਰ ਰਾਜਨ ਆਈ ਕੇਅਰ ਹਸਪਤਾਲ ਫਗਵਾੜਾ ਵਿਖੇ ਅੱਖਾਂ ਦੇ ਪਿਛਲੇ ਪਰਦੇ ਦੀਆਂ ਬਿਮਾਰੀਆਂ ਦਾ ਫ੍ਰੀ ਕੈਂਪ ਲਗਾਇਆ ਗਿਆ, ਜਿਸ ਵਿੱਚ ਵੀਨੂ ਆਈ ਇੰਸਟੀਚਿਊਟ ਅਤੇ ਸ਼ੰਕਰ ਨੇਤਰਾਲਿਆ ਦਿੱਲੀ ਵਿਖੇ ਆਪਣੀਆਂ ਸੇਵਾਵਾਂ ਨਿਭਾਉਣ ਵਾਲੇ ਡਾਕਟਰ ਅਜੇ ਕਪੂਰ ਵੱਲੋਂ ਵੱਡੀ ਗਿਣਤੀ ਵਿੱਚ ਪਹੁੰਚੇ ਮਰੀਜ਼ਾਂ ਦੀਆਂ ਘੱਟ ਨਜ਼ਰ, ਸ਼ੂਗਰ ਜਾਂ ਫਿਰ ਬਲੱਡ ਪ੍ਰੈਸ਼ਰ ਕਾਰਨ ਖਰਾਬ ਹੋਈਆਂ ਅੱਖਾਂ ਤੋਂ ਇਲਾਵਾ ਪਿਛਲੇ ਪਰਦੇ ਦੀਆਂ ਅੱਖਾਂ ਦੀਆਂ ਬਿਮਾਰੀਆਂ ਦੀ ਜਾਂਚ ਕਰ ਫ੍ਰੀ ਦਵਾਈਆਂ ਦਿੱਤੀਆਂ ਗਈਆਂ। ਇਸ ਮੌਕੇ ਡਾਕਟਰ ਅਜੇ ਕਪੂਰ ਨੇ ਜਿੱਥੇ ਅੱਖਾਂ ਦੀ ਸਾਂਭ ਸੰਭਾਲ ਸੰਬੰਧੀ ਅਹਿਮ ਜਾਣਕਾਰੀ ਦਿੱਤੀ, ਉੱਥੇ ਹੀ ਉਨ੍ਹਾਂ ਆਖਿਆ ਕਿ ਲੋਕਾਂ ਨੂੰ ਹਮੇਸ਼ਾ ਹੀ ਬੀਪੀ ਅਤੇ ਸ਼ੂਗਰ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ ਤੇ ਸਮੇਂ-ਸਮੇਂ ਤੇ ਆਪਣੀਆਂ ਅੱਖਾਂ ਦੀ ਜਾਂਚ ਕਰਵਾਉਂਦੇ ਰਹਿਣਾ ਚਾਹੀਦਾ ਹੈ, ਤਾਂ ਜੋ ਲੋਕਾਂ ਨੂੰ ਆਉਣ ਵਾਲੇ ਸਮੇਂ ਵਿੱਚ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਾ ਆਵੇ।
ਮੈਂ ਡਾਕਟਰ ਅਜੇ ਕਪੂਰ, ਪਿਛਲੇ ਅੱਖ ਦੇ ਪਿਛਲੇ ਪਰਦੇ, ਜਿਹਨੂੰ ਅਸੀਂ ਰੈਟੀਨਾ ਕਹਿੰਦੇ ਆ, ਉਹਦਾ ਸਪੈਸ਼ਲਿਸਟ ਆ। ਅੱਜ ਮੈਂ ਤੁਹਾਡੇ ਨਾਲ ਰਾਜਨ ਆਈ ਕੇਅਰ ਹਸਪੀਟਲ ਫਗਵਾੜਾ ਤੋਂ ਗੱਲ ਕਰ ਰਿਹਾ ਤੇ ਅੱਜ ਅਸੀਂ ਇੱਥੇ ਪਿਛਲੇ ਪਰਦੇ ਦੀ ਬਿਮਾਰੀਆਂ ਦਾ ਕੈਂਪ ਲਗਾਇਆ ਸੀਗਾ, ਜਿਹਦੇ ਵਿੱਚ ਕਿ ਤਕਰੀਬਨ ਅਸੀਂ ਅੱਸੀ ਨੱਬੇ ਮਰੀਜ਼ ਚੈੱਕ ਕੀਤੇ ਨੇ। ਬਹੁਤ ਸਾਰੇ ਮਰੀਜ਼ ਜਿਹੜੇ ਸਾਡੇ ਮਾਤਾਵਾਂ, ਭੈਣਜੀਆਂ, ਬਾਪੂ ਸੀਗੇ, ਜਿਨ੍ਹਾਂ ਨੂੰ ਪਰਦੇ ਤੇ ਸ਼ੂਗਰ ਦਾ ਅਸਰ ਹੋ ਚੁੱਕਾ ਸੀ ਔਰ ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਉਹਨਾਂ ਨੂੰ ਇਹ ਬਿਮਾਰੀ ਹੈ। ਉਹ ਸਮਝ ਰਹੇ ਸੀਗੇ ਕਿ ਸਾਡੀ ਨਿਗਾਹ ਸ਼ਾਇਦ ਮੋਤੀਏ ਕਾਰਨ ਘੱਟ ਹੈ। ਉਹਨਾਂ ਦਾ ਅੱਜ ਅਸੀਂ ਫ੍ਰੀ ਪਰਦਿਆਂ ਦਾ ਸਕੈਨ ਕੀਤਾ, ਲੇਜ਼ਰਾਂ ਕੀਤੀਆਂ ਨੇ, ਉਹਨਾਂ ਦੀ ਨਿਗਾਹ ਉੱਥੇ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਮੇਰਾ ਇਸ ਤੋਂ ਕਹਿਣ ਦਾ ਭਾਵ ਇਹ ਹੈ ਕਿ ਸਮਾਜ ਦੇ ਵਿੱਚ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਜ਼ਰੂਰੀ ਨਹੀਂ ਕਿ ਨਿਗਾਹ ਜਿਹੜੀ ਘਟ ਰਹੀ ਹੈ ਉਹ ਮੋਤੀਏ ਕਰਕੇ ਘਟ ਰਹੀ ਹੈ। ਹੋ ਸਕਦਾ ਸ਼ੂਗਰ ਦਾ ਅਸਰ ਹੋਵੇ ਜਾਂ ਪਰਦੇ ਦੀ ਹੋਰ ਬਿਮਾਰੀ ਹੋਵੇ। ਪਰਦੇ ਦੀ ਬਿਮਾਰੀਆਂ ਦਾ ਇਲਾਜ ਹਰ ਹਸਪੀਟਲ 'ਚ ਨਹੀਂ ਮੁਮਕਿਨ, ਕਿਸੇ ਕਿਸੇ ਹਸਪੀਟਲ 'ਚ ਹੈ ਜਿੱਥੇ ਇਹੋ ਜਿਹੀਆਂ ਮਸ਼ੀਨਾਂ ਨੇ ਜਾਂ ਸਪੈਸ਼ਲਿਸਟ ਡਾਕਟਰ, ਜਿਵੇਂ ਮੈਂ ਇੱਥੇ ਆ ਰਿਹਾ, ਕੋਈ ਆਂਦਾ ਹੈ। ਸੋ ਮੇਰੀ ਤੁਹਾਨੂੰ ਸਭ ਨੂੰ ਰਿਕੁਐਸਟ ਇਹੀ ਹੈ ਕਿ ਜੇ ਨਿਗਾਹ ਧੁੰਦਲੀ ਹੋ ਰਹੀ ਹੈ, ਘੱਟ ਹੈ, ਤਾਂ ਆਪਣੇ ਨੇੜੇ ਡਾਕਟਰ ਦਾ ਪਤਾ ਕਰੋ ਕਿ ਪਰਦਿਆਂ ਦਾ ਸਪੈਸ਼ਲਿਸਟ ਡਾਕਟਰ ਕੌਣ ਨੇ। ਜਿਹੜੇ ਕੋਈ ਉੱਥੇ ਮਿਲ ਰਹੇ ਨੇ, ਉਹਨਾਂ ਨੂੰ ਆਪਣੇ ਅੱਖ ਦੇ ਪਰਦੇ ਜ਼ਰੂਰ ਚੈੱਕ ਕਰਾਓ। ਪਰਦੇ ਦੀ ਹਰ ਬਿਮਾਰੀ ਮੋਤੀਆ ਨਹੀਂ ਹੁੰਦੀ ਜਿਹੜੀ ਅੱਖ ਦੀ। ਤੇ ਬਸ ਇਹੀ ਤੁਹਾਨੂੰ ਗੁਜ਼ਾਰਿਸ਼ ਹੈ ਕਿ ਪਰਦੇ ਦੀ ਬਿਮਾਰੀਆਂ ਬਾਰੇ ਥੋੜ੍ਹਾ ਜਾਗਰੂਕ ਰਹੋ ਔਰ ਇਲਾਜ ਜਲਦੀ ਕਰਵਾਓ।
ਇਸ ਦੌਰਾਨ ਡਾਕਟਰ ਐਸ ਰਾਜਨ ਨੇ ਵੀ ਡਾਕਟਰ ਅਜੇ ਕਪੂਰ ਦਾ ਕੈਂਪ ਵਿੱਚ ਸ਼ਾਮਲ ਹੋਣ ਤੇ ਜਿੱਥੇ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਕਿਹਾ ਕਿ ਜਿਹੜੇ ਮਰੀਜ਼ ਮਹਿੰਗੇ ਹਸਪਤਾਲਾਂ ਵਿੱਚ ਆਪਣਾ ਅੱਖਾਂ ਦਾ ਇਲਾਜ ਨਹੀਂ ਕਰਵਾ ਸਕਦੇ, ਉਹਨਾਂ ਮਰੀਜ਼ਾਂ ਦੀ ਮੁੱਖ ਸਹੂਲਤ ਨੂੰ ਲੈ ਕੇ ਹੀ ਇਹ ਕੈਂਪ ਲਗਾਇਆ ਗਿਆ ਹੈ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਆਉਣ ਵਾਲੇ ਸਮੇਂ ਵਿੱਚ ਵੀ ਇਸ ਤਰ੍ਹਾਂ ਦੇ ਕਾਰਜ ਜਾਰੀ ਰੱਖੇ ਜਾਣਗੇ। ਉਹਨਾਂ ਸਮੂਹ ਇਲਾਕਾ ਵਾਸੀਆਂ ਨੂੰ ਇਹੋ ਜਿਹੇ ਕੈਂਪਾਂ ਦਾ ਵੱਧ ਤੋਂ ਵੱਧ ਲਾਭ ਲੈਣ ਦੀ ਅਪੀਲ ਕੀਤੀ। ਇਸ ਦੌਰਾਨ ਹਸਪਤਾਲ ਦਾ ਸਮੂਹ ਸਟਾਫ ਅਤੇ ਆਪਣਾ ਇਲਾਜ ਕਰਵਾਉਣ ਆਏ ਮਰੀਜ਼ ਮੌਜੂਦ ਸਨ।
ਅੱਜ ਸਾਡੇ ਹਸਪੀਟਲ ਵਿਖੇ ਡਾਕਟਰ ਅਜੇ ਕਪੂਰ ਦੁਆਰਾ ਜੋ ਅੱਖਾਂ ਦੇ ਪਿਛਲੇ ਪਰਦੇ ਦੀਆਂ ਬਿਮਾਰੀਆਂ ਦੇ ਮਰੀਜ਼ਾਂ ਦਾ ਮੁਆਇਨਾ ਕੀਤਾ ਗਿਆ ਔਰ ਬਹੁਤ ਹੀ ਸਫਲ ਰਿਹਾ। ਬਹੁਤ ਸਾਰੇ ਮਰੀਜ਼ ਜੋ ਆਪਣੀਆਂ ਅੱਖਾਂ ਦਾ ਇਲਾਜ ਨਹੀਂ ਸੀ ਕਰਵਾ ਸਕਦੇ, ਅੱਜ ਅਸੀਂ ਮੁਫਤ ਉਹਨਾਂ ਦੀ ਸਕੈਨ ਕੀਤੀ ਹੈ, ਲੇਜ਼ਰ ਕੀਤੀ ਹੈ। ਔਰ ਮੈਂ ਅੱਗੇ ਤੋਂ ਵੀ ਬੇਨਤੀ ਕਰਦਾ ਇਲਾਕਾ ਨਿਵਾਸੀਆਂ ਨੂੰ ਕਿ ਡਾਕਟਰ ਅਜੇ ਕਪੂਰ, ਜੋ ਕਿ All India Institute Medical Sciences Delhi ਔਰ ਉਸ ਤੋਂ ਬਾਅਦ ਸ਼ੰਕਰ ਨੇਤਰਾਲਿਆ ਚੇਨਈ, ਵੀਨੂ ਆਈ ਇੰਸਟੀਚਿਊਟ ਦਿੱਲੀ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਚੁੱਕੇ ਹਨ, ਉਹ ਹੁਣ ਆਪਣੀਆਂ ਸੇਵਾਵਾਂ ਡਾਕਟਰ ਰਾਜਨ ਆਈ ਕੇਅਰ ਹਸਪੀਟਲ ਫਗਵਾੜਾ ਵਿਖੇ ਦੇ ਰਹੇ ਹਨ। ਸੋ ਕਿਸੇ ਨੂੰ ਵੀ ਅੱਖਾਂ ਦੀ ਕੋਈ ਪ੍ਰੋਬਲਮ ਹੈ ਪਿਛਲੇ ਪਰਦੇ ਦੀ, ਅ, ਸ਼ੂਗਰ ਦਾ ਅਸਰ ਹੈ, ਪਰਦਾ ਫਟ ਗਿਆ ਹੈ ਜਾਂ ਕੋਈ ਸੱਟ ਲੱਗਣ ਕਾਰਨ ਪਰਦੇ ਦੀ ਕੋਈ ਨੁਕਸਾਨ ਹੋ ਗਿਆ ਹੈ, ਤਾਂ ਇੱਥੇ ਆ ਕੇ ਆਪਣਾ ਇਲਾਜ ਕਰਵਾ ਸਕਦੇ ਹੋ। ਧੰਨਵਾਦ।